ਵਿਧਾਨ ਸਭਾ ਹਲਕਾ ਬੁਢਲਾਡਾ ਅਧੀਨ ਪੈਂਦੇ ਪਿੰਡ ਮੰਡਾਲੀ ਦੇ ਦਰਜਨ ਦੇ ਕਰੀਬ ਪਰਿਵਾਰ ਵੱਖ-ਵੱਖ ਪਾਰਟੀਆਂ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਹੋਏ ਸ਼ਾਮਿਲ। ਭਾਰਤੀ ਜਨਤਾ ਪਾਰਟੀ ਦੀ ਟਿਕਟ ਤੇ ਚੋਣ ਲੜ ਚੁੱਕੇ ਗੁਰਪ੍ਰੀਤ ਕੌਰ ਮਲੂਕਾ ਨਾਲ ਮੁਲਾਕਾਤ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਰਕੇਸ਼ ਕੁਮਾਰ ਜੈਨ ਦੀ ਅਗਵਾਈ ਵਿੱਚ ਹੋਏ ਸ਼ਾਮਿਲ। ਨਵੇਂ ਸ਼ਾਮਿਲ ਹੋਏ ਪਰਿਵਾਰਾਂ ਦਾ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਕਾਕਾ ਅਮਰਿੰਦਰ ਸਿੰਘ ਦਾਤੇਵਾਸ, ਮੰਡਲ ਪ੍ਰਧਾਨ ਕੁਸ਼ਦੀਪ ਸ਼ਰਮਾ ਅਤੇ ਅਮਨਦੀਪ ਸਿੰਘ ਗੁਰੂ ਨੇ ਕੀਤਾ ਸਵਾਗਤ।
ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਪਰਿਵਾਰ ਵਿੱਚ ਵਾਧਾ ਹੋਇਆ ਹੈ। ਮੰਢਾਲੀ ਤੋਂ ਸਾਡੇ ਵਿੱਚ ਅਨੇਕਾਂ ਪਰਿਵਾਰ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ ਨੇ ਔਰ ਸਭ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਪਾਰਟੀ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਔਰ ਅਸੀਂ ਵੀ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਭਾਰਤੀ ਜਨਤਾ ਪਾਰਟੀ ਹਮੇਸ਼ਾ ਪਿੰਡ ਦੇ ਵਿਕਾਸ ਵਾਸਤੇ ਜਾਂ ਕੋਈ ਤੁਹਾਡੇ ਸਾਂਝੇ ਕੰਮ ਨੇ ਜਾਂ ਕੋਈ ਵੀ ਯਾਨੀ ਕਿ ਵੀ ਕੰਮ ਹੈਗੇ ਨੇ, ਉਹਨਾਂ ਵਾਸਤੇ ਭਾਰਤੀ ਜਨਤਾ ਪਾਰਟੀ ਹਮੇਸ਼ਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇਗੀ। ਔਰ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਆਮ ਲੋਕਾਂ ਨਾਲ ਯਾਨੀ ਕਿ ਜਿਹੜੀ ਹੈਗੀ ਹੈ ਪਾਰਟੀ ਉਹਨਾਂ 'ਚ ਵਿਚਰਨ ਕਰਦੀ ਹੋਈ ਅੱਜ ਮੰਢਾਲੀ ਦੇ ਵਿੱਚ ਅਸੀਂ ਜਿਹੜਾ ਹੈਗਾ ਇਹ ਪਰਿਵਾਰ ਸਾਡੇ ਸ਼ਾਮਲ ਹੋਏ ਨੇ ਔਰ ਉਹਨਾਂ ਨੂੰ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸਾਡੇ 'ਚ ਸਾਰੇ ਹੀ ਆਏ ਨਵੇਂ ਸੱਜਣਾਂ ਨੂੰ ਜੀ ਆਇਆਂ ਤੇ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਮੰਢਾਲੀ ਪਿੰਡ ਤੋਂ ਸਾਡੇ ਜ਼ਿਲ੍ਹੇ ਦੇ ਰਕੇਸ਼ ਜੈਨ ਜੀ ਪ੍ਰਧਾਨ ਜੀ ਦੀ ਅਗਵਾਈ ਵਿੱਚ ਮੰਢਾਲੀ ਤੋਂ ਜਿਹੜੇ ਪਤਵੰਤੇ ਸੱਜਣ, ਸਾਰੀ ਕਰੀਮ, ਬਲਾਕ ਸੰਮਤੀ ਮੈਂਬਰ, ਸੁਸਾਇਟੀਆਂ ਦੇ ਮੈਂਬਰ ਸਾਰੇ ਹੀ ਆਪਦੇ ਪਰਿਵਾਰ ਨਾਲ ਸ਼ਾਮਲ ਹੋਣ ਆਏ ਨੇ। ਇਹਨਾਂ ਨੂੰ ਜੀ ਆਇਆਂ ਦੇ ਨਾਲ ਤੇ ਪਾਰਟੀ ਕੰਨੀਓਂ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਆ, ਜਿਵੇਂ ਜੈਨ ਸਾਹਿਬ ਨੇ ਪਹਿਲਾਂ ਹੀ ਕਿਹਾ ਵੀ ਪਾਰਟੀ ਤੁਹਾਡੇ ਹਰੇਕ ਸੁੱਖ ਦੁੱਖ 'ਚ ਮੋਢੇ ਨਾਲ ਮੋਢਾ ਲਾ ਕੇ ਕਰੂਗੀ। ਇਹਨਾਂ ਨੇ ਵੀ ਸਾਨੂੰ ਪੂਰਨ ਵਿਸ਼ਵਾਸ ਦਿਵਾਇਆ ਹੈ ਵੀ ਅਸੀਂ ਤਨੋਂ ਮਨੋਂ ਧਨੋਂ ਬੀਜੇਪੀ ਦੀ ਸਪੋਰਟ ਕਰਾਂਗੇ। ਸਭ ਤੋਂ ਵੱਧ ਸਾਡੇ ਪਿੰਡ ਵੋਟਾਂ ਪਾ ਕੇ, ਕੋਈ ਕਾਰਜ ਕਰਕੇ, ਜਿਵੇਂ ਹੁਣ ਮੈਂਬਰਸ਼ਿਪ ਹੈ ਅੱਜ ਤੋਂ ਹੀ ਸਟਾਰਟ ਕਰੀ ਹੈ ਇਹਨਾਂ ਨੇ, ਵੀ ਉਹ 'ਚ ਵੀ ਅਸੀਂ ਯੋਗਦਾਨ ਪਾਵਾਂਗੇ ਤੇ ਪੂਰਨ ਵਿਸ਼ਵਾਸ ਤੇ ਪੂਰਨ ਬਹੁਮਤ ਨਾਲ 27 'ਚ ਅਸੀਂ ਆਪਣੀ ਸਰਕਾਰ ਬਣਾਵਾਂਗੇ। ਇਸ ਹੌਸਲੇ ਨਾਲ, ਇਸ ਵਿਸ਼ਵਾਸ ਨਾਲ ਸਾਡੇ ਚ ਆ ਕੇ ਰਲੇ ਨੇ ਤੇ ਵਧਾਈ ਦੇ ਪਾਤਰ ਬਲਵੰਤ ਸਿੰਘ ਹੋਰੀ ਵੀ ਨੇ, ਜਿਨ੍ਹਾਂ ਨੇ ਸਾਰੀ ਟੀਮ ਲੈ ਕੇ ਆਈ ਹੈ। ਦੂਸਰਾ ਵਧਾਈ ਦੇ ਪਾਤਰ ਸਾਡੇ ਜ਼ਿਲ੍ਹਾ ਪ੍ਰਧਾਨ ਰਕੇਸ਼ ਜੈਨ ਜੀ, ਜਿਨ੍ਹਾਂ ਦੀ ਮਿਹਨਤ ਸਦਕਾ ਆਏ ਨੇ। ਵਾਰ-ਵਾਰ ਸਾਡੇ ਪਿੰਡਾਂ 'ਚ ਫੇਰੀਆਂ ਹੋ ਰਹੀਆਂ ਨੇ, ਜੇ ਜ਼ਿਲ੍ਹੇ ਦੇ ਪ੍ਰਧਾਨ ਹਰੇਕ ਥਾਂ ਤੇ ਜਾ ਕੇ ਲੋਕਾਂ ਨੂੰ ਮੋਟੀਵੇਟ ਕਰਦੇ ਨੇ। ਉਹਦੇ ਹੀ ਸੰਦਰਭ ਵਿੱਚ ਗਾਹਾਂ ਇੱਕ ਸਟੈਪ ਤੋਂ ਸਟੈਪ ਹਰੇਕ ਪਿੰਡ 'ਚੋਂ ਆ ਕੇ ਚੇਨ ਚੱਲੀ ਹੈ ਡੇਲੀ, ਇਵਨ ਕਿ ਪ੍ਰਧਾਨ ਜੀਆਂ ਕੋਲੇ ਕਈ ਵਾਰੀ ਸਮਾਂ ਵੀ ਨਹੀਂ ਹੁੰਦਾ ਕਈ ਬਹੁਤੇ ਪਿੰਡਾਂ ਜਾਣ ਦਾ, ਤਾਂ ਇਹਨਾਂ ਨੂੰ ਅੱਜ ਬੇਨਤੀ ਕਰੀ ਸੀ ਵੀ ਤੁਸੀਂ ਇੰਨੀ ਕੁ ਬੇਨਤੀ ਹੈ ਆ ਕੇ ਸਾਡੇ ਕੋਲੇ, ਅਸੀਂ ਤੁਹਾਨੂੰ ਸਨਮਾਨ ਕਰਦੇ ਹਾਂ ਤੇ ਪਾਰਟੀ ਸ਼ਾਮਲ ਕਰਦੇ ਹਾਂ ਪਾਰਟੀ ਦਫ਼ਤਰ 'ਚ। ਇਹਨਾਂ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਜੀ ਆਇਆਂ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਨਿਰੰਜਨ ਸਿੰਘ, ਪਿੰਡ ਮੰਢਾਲੀ ਤੋਂ ਬੋਲਦਾ ਜੀ। ਮੈਂ ਅੱਜ ਤੱਕ ਕਿਸੇ ਪਾਰਟੀ ਨੂੰ ਹੋਰ ਵੋਟ ਨਹੀਂ ਪਾਈ ਬਗੈਰ ਕਾਮਰੇਡ ਤੋਂ। ਕਾਮਰੇਡ ਬੰਦਾ ਮੈਂ, ਅੱਜ ਮੈਂ ਪਹਿਲੀ ਵਾਰ ਬਦਲਣਾ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।